ਮੌਜੀ ਮੈਡੀਕਲ ਅਤੇ ਆਤਮਾ ਸਿੰਘ ਪਬਲਿਕ ਸਕੂਲ ਵੱਲੋਂ ਦਸਵਾਂ ਖੂਨਦਾਨ ਅਤੇ ਫਰੀ ਮੈਡੀਕਲ ਕੈਂਪ। ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੇ ਉੱਘੇ ਸਮਾਜ ਸੇਵੀ ਮੌਜੀ ਮੈਡੀਕਲ ਬ੍ਰਦਰਜ਼ ਵੱਲੋਂ ਲੁਧਿਆਣਾ ਦੇ ਆਤਮਾ ਸਿੰਘ ਪਬਲਿਕ ਸਕੂਲ ਦੀ ਸਹਾਇਤਾ ਨਾਲ ਇੱਕ ਫਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਖੂਨਦਾਨ ਕੈਂਪ, ਅੱਖਾਂ ਦੀ ਚੈਕਿੰਗ, ਹੱਡੀਆਂ, ਬਲੱਡ ਪ੍ਰੈਸ਼ਰ, ਸ਼ੂਗਰ ਅਤੇ ਦੰਦਾਂ ਦੀ ਚੈਕਿੰਗ ਕਰਨ ਤੋਂ ਇਲਾਵਾ ਮਰੀਜ਼ਾਂ ਨੂੰ ਫਰੀ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਮੌਜੀ ਨੇ ਕੈਂਪ ਵਿੱਚ ਆਉਣ ਵਾਲੇ ਮਰੀਜ਼ਾਂ ਦਾ ਸਵਾਗਤ ਕਰਦੇ ਕਿਹਾ ਕਿ ਮਰੀਜ਼ ਇਸ ਕੈਂਪ ਰਾਹੀਂ ਆਪਣੀਆਂ ਬਿਮਾਰੀਆਂ ਦਾ ਫਰੀ ਵਿੱਚ ਇਲਾਜ ਕਰਵਾ ਸਕਦੇ ਹਨ ਅਤੇ ਉਹਨਾਂ ਨੂੰ ਦਵਾਈਆਂ ਵੀ ਫਰੀ ਵਿੱਚ ਦਿੱਤੀਆਂ ਜਾ ਰਹੀਆਂ ਹਨ। ਇਸ ਸਮੇਂ ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਆਰਗੇਨਾਈਜ਼ ਅਤੇ doctor Ambedkar social welfare foundation ਦੇ ਚੇਅਰਮੈਨ ਵੱਲੋਂ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ ਸੰਸਥਾ ਵੱਲੋਂ ਮਨੁੱਖਤਾ ਦੀ ਸੇਵਾ ਦਾ ਹਮੇਸ਼ਾ ਉਪਰਾਲਾ ਕੀਤਾ ਜਾਂਦਾ ਹੈ। ਮੈਡੀਕਲ ਕੈਂਪ ਤੋਂ ਇਲਾਵਾ ਜ਼ਰੂਰਤਮੰਦ ਬੱਚਿਆਂ ਨੂੰ ਕਿਤਾਬਾਂ ਵਗੈਰਾ ਵੀ ਦਿੱਤੀਆਂ ਜਾਂਦੀਆਂ ਹਨ। ਆਤਮਾ ਸਿੰਘ ਸਕੂਲ ਦੇ ਪ੍ਰਿੰਸੀਪਲ ਮੈਡਮ ਦਾ ਕਹਿਣਾ ਸੀ ਕਿ ਮਨੁੱਖਤਾ ਦੀ ਸੇਵਾ ਨਾਲੋਂ ਵੱਡਾ ਹੋਰ ਕੋਈ ਕਾਰਜ ਨਹੀਂ ਹੈ। ਹਰ ਇਨਸਾਨ ਦਾ ਫਰਜ਼ ਬਣਦਾ ਹੈ ਕਿ ਬਿਮਾਰ ਜ਼ਰੂਰਤਮੰਦ ਲੋਕਾਂ ਦੀ ਭਲਾਈ ਵਾਸਤੇ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਵੇ। ਉਹਨਾਂ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦਿੰਦਿਆਂ ਕਿਹਾ ਕਿ ਨਸ਼ਿਆਂ ਤੋਂ ਬਚਿਆ ਜਾਵੇ, ਨਸ਼ਾ ਘਰਾਂ ਦੇ ਘਰ ਬਰਬਾਦ ਕਰਦਾ ਹੈ। ਨਸ਼ੇ ਤਿਆਗ ਕੇ ਇੱਕ ਅੱਛੇ ਇਨਸਾਨ ਵਜੋਂ ਆਪਣਾ ਜੀਵਨ ਬਸਰ ਕਰਨਾ ਚਾਹੀਦਾ ਹੈ ਅਤੇ ਦੇਸ਼ ਦੀ, ਆਪਣੇ ਪਰਿਵਾਰ ਦੀ ਤਰੱਕੀ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਲੁਧਿਆਣਾ ਤੋਂ ਗੁਰਚਰਨ ਸਿੰਘ ਰਾਜਪੂਤ ਦੀ ਰਿਪੋਰਟ।
ਇਹਨੂੰ ਬੁਲਾਇਆ ਮੁੰਡੇ ਨੂੰ।
ਕਰਾਂ ਸਟਾਰਟ?
ਹਾਂਜੀ ਹਾਂਜੀ ਜਿਹੜਾ ਅੱਜ ਕੈਂਪ ਲਗਾਇਆ ਜਾ ਰਿਹਾ ਜੀ ਡਾਕਟਰ ਸਾਹਿਬ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਡਾਕਟਰ ਜਗਜੀਤ ਸਿੰਘ ਮੌਜੀ, ਮੌਜੀ ਮੈਡੀਕਲ ਸਟੋਰ ਤੋਂ। ਸਾਡੇ ਸਰਦਾਰ ਆਤਮਾ ਸਿੰਘ ਪਬਲਿਕ ਹਾਈ ਸਕੂਲ, ਉਹਨਾਂ ਦੇ ਚੇਅਰਮੈਨ ਸਾਹਿਬ, ਪ੍ਰਿੰਸੀਪਲ ਸਾਹਿਬ, ਇਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਕੈਂਪ ਲਾਉਣ ਦੀ ਇਜਾਜ਼ਤ ਦਿੱਤੀ। ਇਹ ਹਰ ਸਾਲ ਕੈਂਪ ਲਾਉਂਦੇ ਨੇ, ਪਰ ਇਹਨਾਂ ਨੇ ਇਸ ਵਾਰ ਕਿਹਾ ਵੀ ਸਾਡੇ ਸਕੂਲ ਕੈਂਪ ਲਾਇਆ ਜਾਵੇ ਕਰਾਂ। ਇਹ ਵੀ ਕੈਂਪ ਦੇ ਵਿੱਚ ਬਹੁਤ ਮਦਦ ਕਰਦੇ ਨੇ। ਅੱਜ ਇੱਥੇ ਬਹੁਤ ਇਕੱਠ ਹੋਇਆ ਵਾ, ਜਿਹਦੇ ਵਿੱਚ ਹੱਡੀਆਂ ਵਾਲੇ ਡਾਕਟਰ, ਅੱਖਾਂ ਦੇ ਡਾਕਟਰ, ਚਮੜੀ ਦੇ ਡਾਕਟਰ ਤੇ ਦੰਦਾਂ ਦੇ ਡਾਕਟਰ, ਸਾਰੇ ਡਾਕਟਰਾਂ ਦੀ ਟੀਮ ਪਹੁੰਚੀ ਆ। ਸਾਰੇ ਡਾਕਟਰਾਂ ਦਾ ਬਹੁਤ ਧੰਨਵਾਦ ਆ। ਸਾਡੇ ਪ੍ਰੈਸ ਰਿਪੋਰਟਰ ਸਾਹਿਬ ਗੁਰਚਰਨ ਭਾਜੀ, ਅਰੋੜਾ ਸਾਹਿਬ, ਹੈਪੀ ਸਾਹਿਬ ਤੇ ਇਹਨਾਂ ਦੇ ਇੰਚਾਰਜ ਸਾਰੇ ਇੱਥੇ ਪਹੁੰਚੇ ਨੇ ਪ੍ਰੈਸ ਵਾਲੇ, ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਸਾਡੇ ਤੂਰ ਸਾਹਿਬ ਐਨ ਜੀ ਓ ਤੋਂ, ਗੁਰੂ ਰਵਿਦਾਸ ਐਨ ਜੀ ਓ ਤੋਂ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਇਹ ਵੀ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ ਨੇ ਕਰਾ ਤੇ ਸਾਰੇ ਆਪਣੇ ਜਿੰਨੇ ਪੇਸ਼ੈਂਟ ਨੇ ਉਹ ਇਹਨਾਂ ਦਾ ਆਪਣਾ ਠੀਕ ਠੀਕ ਹੋਣ ਵਾਸਤੇ ਦਵਾਈ ਲੈ ਰਹੇ ਨੇ ਕਰਾ। ਇਹਨਾਂ ਦਾ ਵੀ ਬਹੁਤ ਧੰਨਵਾਦ ਹੈ।
ਅੱਜ ਕਿਹੜੇ ਕਿਹੜੇ ਕੈਂਪ ਲਗਾਏ ਜਾ ਰਹੇ ਜੀ?
ਹਾਂਜੀ,
ਅੱਜ ਕੈਂਪ ਕਿਹੜੇ ਕਿਹੜੇ ਲਗਾਏ ਜਾ ਰਹੇ ਜੀ?
ਕੈਂਪ ਅੱਜ ਸਾਰੇ ਤਰ੍ਹਾਂ ਦਾ ਹੀ ਆ, ਪੂਰਾ ਬੋਡੀ ਫੁੱਲ ਚੈੱਕਅਪ ਕੈਂਪ ਆ ਤੇ ਆਪਣਾ ਹੱਡੀਆਂ ਦੇ ਡਾਕਟਰ ਆਏ ਨੇ, ਚਮੜੀ ਦੇ ਡਾਕਟਰ ਨੇ, ਸਕਿਨ ਦੇ ਨੇ, ਸਾਰੇ ਡਾਕਟਰ ਤਕਰੀਬਨ ਟੀਮ ਪਹੁੰਚੀ ਆ ਕਰਾਂ, ਅੱਖਾਂ ਦੇ, ਦੰਦਾਂ ਦੇ, ਸਾਰੇ ਡਾਕਟਰਾਂ ਦਾ ਬਹੁਤ ਧੰਨਵਾਦ।
ਡਾਕਟਰ ਸਾਹਿਬ, ਚੈੱਕਅਪ ਵੀ ਹੋ ਰਿਹਾ ਜਾਂ ਮੈਡੀਸਨ ਵਗੈਰਾ ਵੀ ਉਹਨਾਂ ਨੂੰ ਦਿੱਤੀ ਜਾ ਰਹੀ?
ਹਾਂਜੀ, ਆਪਣੇ ਸਾਰੇ ਡਾਕਟਰਾਂ ਵੱਲੋਂ ਮੈਡੀਸਨ ਪ੍ਰੋਵਾਈਡ ਕਰੀ ਜਾਂਦੀ ਆ, ਸਾਰੀ ਫ੍ਰੀ ਦਵਾਈਆਂ ਨੇ, ਫ੍ਰੀ ਐਨਕਾਂ ਨੇ ਤੇ ਫ੍ਰੀ ਸਾਰਾ ਚੈੱਕਅਪ ਆ। ਬਲੱਡ ਬੈਂਕ ਵਾਲੇ ਆਏ ਨੇ, ਉਹ ਵੀ ਸਾਰਾ ਸਾਰਾ ਸਿਸਟਮ ਚੱਲ ਰਿਹਾ ਹੈਗਾ।
ਇੱਥੇ ਪੇਸ਼ੈਂਟ ਨੂੰ ਜਿਹੜੀ ਹੈ
ਹਾਂਜੀ ਲੱਕੀ ਭਾਈ, ਅਹ ਕੀ ਕਹਿਣਾ ਜੀ ਕੈਂਪ ਬਾਰੇ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਕੀ ਤੂਰ, ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਆਰਗੇਨਾਈਜੇਸ਼ਨ ਰਜਿਸਟਰਡ ਪੰਜਾਬ ਵੱਲੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਮੌਜੀ ਸਾਹਿਬ ਔਰ ਸਾਡੇ ਚੇਅਰਮੈਨ ਸਾਹਿਬ ਔਰ ਇਹ ਸਾਰੀ ਸਕੂਲ ਦੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਔਰ ਕੈਂਪ ਲਾਉਣ ਲਈ ਜਗ੍ਹਾ ਦਿੱਤੀ ਔਰ ਸਾਰਾ ਬੰਦੋਬਸਤ ਕਰਕੇ ਦਿੱਤਾ। ਇਸ ਕੈਂਪ ਦੇ ਵਿੱਚ ਦੇਖੋ, ਤੁਹਾਡੇ ਸਾਹਮਣੇ ਹੁੰਗਾਰਾ, ਕਿੰਨੇ ਮਰੀਜ਼ ਨੇ, ਸਾਰਾ ਕੁਝ ਹੈਗਾ ਇਹਦੇ ਵਿੱਚ। ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ, ਬਲੱਡ ਡੋਨੇਸ਼ਨ ਔਰ ਦਵਾਈਆਂ ਸਾਰੀਆਂ ਆਲ ਓਵਰ ਕਿਸੇ ਵੀ ਤਰ੍ਹਾਂ ਦੀ ਲੈ ਲਓ।
ਕਿਹੜੀ ਸੰਸਥਾ ਜੀ ਆਪਣੀ?
ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਆਰਗੇਨਾਈਜੇਸ਼ਨ ਰਜਿਸਟਰ ਪੰਜਾਬ। ਇਹਦੇ ਵਿੱਚ ਜੀ ਸਾਡੇ ਅ, ਪੱਪੂ ਭਾਜੀ ਚੇਅਰਮੈਨ ਨੇ ਆਸਟ੍ਰੇਲੀਆ ਤੋਂ, ਮੈਡੀਸਨ ਵਗੈਰਾ ਸਾਰਾ ਸਾਡੇ ਨਾਲ ਉਹ ਕਰਾਉਂਦੇ ਆ। ਰਾਮ ਜੀ ਦਾ ਯੂਕੇ ਤੋਂ, ਉਹਨਾਂ ਦਾ ਐਨਕਾਂ ਦਾ ਹੁੰਦਾ, ਉਹਨਾਂ ਨੇ ਸਾਰੀਆਂ ਐਨਕਾਂ ਲੋੜਵੰਦਾਂ ਨੂੰ ਜਿੰਨੀਆਂ ਵੀ ਕਰਾਉਣੀਆਂ ਹੋਣ ਸਾਰੀਆਂ ਉਹ ਕਰਾਉਂਦੇ ਨੇ। ਹੋਰ ਵੀ ਕਾਫੀ ਸਾਡੀ ਜਿੰਨੀ ਇੱਥੋਂ ਦੀ ਟੀਮ ਆ, ਸਾਰੇ ਏਰੀਆ ਵਾਈ ਟੀਮ ਵਾਲੇ ਬੰਦੇ ਮੈਂਬਰ ਸਾਡੇ ਸਾਰੇ ਆਏ ਹੋਏ ਨੇ ਔਰ ਵਧੀਆ ਸੇਵਾ ਚੱਲਦੀ ਪਈ ਆ। ਅਸੀਂ ਇਹਨਾਂ ਦਾ ਧੰਨਵਾਦ ਕਰ ਰਹੇ ਹਾਂ ਜੀ, ਚੇਅਰਮੈਨ ਸਾਹਿਬ ਦਾ ਔਰ ਮੌਜੀ ਸਾਹਿਬ ਦਾ। ਔਰ ਇਹ ਕੈਂਪ ਇਦਾਂ ਹੀ ਲੱਗਦੇ ਰਹਿਣਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ।
ਜਿੱਦਾਂ ਕਿ ਕੈਂਪ ਦੇ ਦੌਰਾਨ ਜਿਹੜੀ ਮੈਡੀਸਨ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਅਗਰ ਉਹਨਾਂ ਨੂੰ ਮੈਡੀਸਨ ਦੀ ਦੁਬਾਰਾ ਲੋੜ ਪੈ ਜਾਵੇ?
ਪ੍ਰੋਪਰ ਡਾਕਟਰ ਸਾਹਿਬ ਨੰਬਰ ਦਿੰਦੇ ਆ ਜੀ, ਜੇ ਕਿਤੇ ਲੋੜ ਹੋਵੇ। ਸਾਡੇ ਇੰਦਰ ਅ, ਪਨਵਰ ਨੇ ਮੁੰਡਾ, ਉਹ ਸਾਡੇ ਡਿਲੀਵਰੀ ਕਰਦੇ ਆ।
ਮੈਂ ਹਾਜ਼ਰ ਹਾਂ।
ਆ ਖੜੇ ਆ ਜੀ, ਇਹ ਦਵਾਈ ਦਿੰਦੇ ਆ ਔਰ ਜਿਨ੍ਹਾਂ ਦੇ ਘਰੇ ਲੋੜ ਪੈਂਦੀ ਆ, ਬਾਅਦ ਚ ਲੋੜ ਆ ਤਾਂ ਦੇ ਕੇ ਆਉਂਦੇ ਆ।
ਜਿਹੜੇ ਮੈਡੀਕਲ ਕੈਂਪ ਤੋਂ ਇਲਾਵਾ ਜਿਹੜੀ ਸੰਸਥਾ ਹੈ ਤੁਹਾਡੀ, ਉਹ ਕਿਹੜੇ ਉਪਰਾਲੇ ਕਰਦੀ ਹੈ?
ਬੱਚਿਆਂ ਦੀ ਫੀਸ ਵਗੈਰਾ, ਜੋ ਕੋਈ ਬੱਚਾ ਲੋੜਵੰਦ ਆ ਜਾਂ ਕਿਸੇ ਨੂੰ ਵੈਸੇ ਕੋਈ ਅ, ਘਰੇ ਬੰਦਾ ਨਹੀਂ ਦਵਾਈ ਲੈ ਕੇ ਜਾ ਸਕਦਾ ਜਾਂ ਕਿਸੇ ਨੂੰ ਕੋਈ ਮੇਜਰ ਪ੍ਰੋਬਲਮ ਚੱਲਦੀ ਪਈ ਆ, ਉਹ ਸਾਰਾ ਇਹੀ ਦੇਖਦੇ ਆ। ਮੈਡੀਸਨ ਪ੍ਰੋਪਰ ਘਰੇ ਜਾ ਕੇ ਉਹਨਾਂ ਦੇ ਚੈੱਕ ਚੈੱਕਅਪ ਹੁੰਦੇ ਆ, ਬਲੱਡ ਟੈਸਟ ਹੁੰਦੇ ਆ, ਫਿਰ ਉਹਨਾਂ ਨੂੰ ਦਵਾਈ ਦਿੰਦੇ ਆ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ, ਅੱਜ ਕੱਲ੍ਹ ਜਿੱਦਾਂ ਕਿ ਨਸ਼ੇ ਦਾ ਭਰਮਾਰ ਹੈ ਪੂਰਾ?
ਨਸ਼ਾ ਤਾਂ ਕੋਹੜ ਆ ਜੀ, ਨਸ਼ੇ ਤੋਂ ਤਾਂ ਦੂਰ ਹੀ ਚਾਹੀਦੇ ਆ, ਕਿਉਂਕਿ ਸਿਹਤ ਵੀ ਤਾਂ ਹੀ ਆ ਔਰ ਸਰੀਰ ਵੀ ਤਾਂ ਹੀ ਆ। ਅਸੀਂ ਪਰਿਵਾਰ ਔਰ ਸਮਾਜ ਦੇ ਵਿੱਚ, ਨਾਗਰਿਕਾਂ ਦੇ ਵਿੱਚ ਤਾਂ ਹੀ ਵਿਚਰ ਸਕਦੇ ਆ ਜੇ ਕੁਛ ਰਹੂਗਾ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਤੁਹਾਡਾ?
ਨਸ਼ੇ ਤੋਂ ਬਚੋ ਔਰ ਆਪਣੇ ਕੰਮ ਔਰ ਕਰਮ ਦੇ ਵਿੱਚ ਸ਼ਰਧਾ ਰੱਖੋ।
ਸਰ, ਕਿਸੇ ਨੇ ਤੁਹਾਡੇ ਕੋਲੇ ਕੈਂਪ ਲਗਵਾਉਣਾ ਹੋਵੇ ਤਾਂ ਤੁਸੀਂ ਆਪਣਾ ਨੰਬਰ ਮੈਂਸ਼ਨ ਕਰ ਦਿਓ, ਐਡਰੈਸ ਮੈਂਸ਼ਨ ਕਰ ਸਕਦੇ ਹੋ।
Thank ਸਾਡਾ ਜੀ ਨੰਬਰ ਹੈਗਾ nine five nine two seven eight zero triple four। ਦੂਸਰਾ ਨੰਬਰ ਹੈਗਾ nine two one seven five nine three triple one। ਕਿਸੇ ਵੀ ਟਾਈਮ ਤੁਸੀਂ ਕਿਸੇ ਵੀ ਪੰਜਾਬ ਦੇ ਵਿੱਚ ਕਿਤੇ ਵੀ ਪ੍ਰੈ- ਆਪਣਾ ਕੋਈ ਵੀ ਮੈਡੀਸਨ ਜਾਂ ਕੋਈ ਕੈਂਪ ਲਗਵਾਉਣਾ ਵਾ, ਅਸੀਂ ਹਾਜ਼ਰ ਹਾਂ, ਸਾਡੀ ਸੰਸਥਾ ਹਾਜ਼ਰ ਹੈ।
ਰੋਲ, ਇੱਕ ਮਿੰਟ, ਹੁੰਦੇ ਨਹੀਂ, ਰੁਕ ਜਾ ਤੇ ਇੱਕ ਮਿੰਟ, ਰੋਲ ਜੀ।
ਹਾਂਜੀ, ਅੱਜ ਕੈਂਪ 'ਚ ਪਹੁੰਚੇ ਹੋ, ਕਿਹੜੀ ਜਗ੍ਹਾ ਕੈਂਪ ਆ ਤੇ ਕਿਹੜਾ ਮਤਲਬ ਲਗਾਉਣਾ?
ਅੱਜ ਇਹ ਡਾਬੇ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ ਔਰ ਇਹ ਗੁਰੂ ਰਾ ਰਵਿਦਾਸ ਸੰਸਥਾ ਵੱਲੋਂ ਲਗਾਇਆ ਗਿਆ ਔਰ ਇਹਦੇ ਵਿੱਚ ਅੱਖਾਂ ਦਾ, ਸਕਿੰਨ ਦਾ ਜਿਹੜਾ ਕੈਂਪ ਚੱਲ ਰਿਹਾ ਇਸ ਟਾਈਮ, ਔਰ ਘੱਟ ਤੋਂ ਘੱਟ ਛੇ ਸੌ ਦੇ ਕਰੀਬ ਤਾਂ ਅੱਖਾਂ ਦੇ ਪੇਸ਼ੈਂਟ ਆ ਚੁੱਕੇ ਆ, ਬਾਕੀ ਸਕਿੰਨ ਦੇ ਆ ਚੁੱਕੇ ਆ। ਔਰ ਟੋਟਲ ਇਹਨਾਂ ਡਾਕਟਰ ਸਾਹਿਬ ਦੇ ਦੱਸਣ ਦੇ ਮੁਤਾਬਕ ਗਿਆਰਾਂ ਸੌ ਪੇਸ਼ੈਂਟ, ਜਿਹਦੇ ਵਿੱਚ ਹੱਡੀਆਂ ਦੇ, ਜਿਨ੍ਹਾਂ ਨੂੰ ਕੋਈ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ, ਗੋਡਿਆਂ ਦੀ ਪ੍ਰੋਬਲਮ ਆ, ਉਹ ਸਾਰੇ ਪੇਸ਼ੈਂਟ ਇੱਥੇ ਆ ਚੁੱਕੇ ਆ। ਔਰ ਵੱਡੀ ਗੱਲ ਇਹ ਹੈ ਕਿ ਇਹਨਾਂ ਦੀ ਜਿਹੜੀ ਡਾਕਟਰ ਸਾਹਿਬ ਐਨਕਾਂ ਜਿਹੜੀਆਂ ਨਾਲ ਹੀ ਨਾਲ ਦੇ ਰਹੇ ਆ, ਜਿਹੜੇ ਆਪਰੇਸ਼ਨ ਆ, ਗਿਆਰਾਂ ਤੋਂ ਬਾਰਾਂ ਆਪਰੇਸ਼ਨ ਵੀ ਆ ਚੁੱਕੇ ਆ, ਜਿਹੜੇ ਕਿ ਉਹਨਾਂ ਨੂੰ ਕਾਲ ਕਰਕੇ ਬੜੀ ਜਲਦੀ ਬੁਲਾਇਆ ਜਾਊਗਾ। ਨਾਲ ਹੀ ਨਾਲ ਇਹ ਆਤਮਾ ਸਕੂਲ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਜਗ੍ਹਾ ਦਿੱਤੀ, ਇਹਨਾਂ ਨੇ ਵੀ, ਇਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਅਤੇ ਨਾਲ ਮੌਜੀ ਮੈਡੀਕਲ, ਅਤੇ ਇਹ ਸਮੇਂ ਸਮੇਂ 'ਤੇ ਕੈਂਪ ਲਗਾਉਂਦੇ ਰਹਿੰਦੇ ਆ, ਚਾਹੇ ਬਲੱਡ ਕੈਂਪ ਹੋਵੇ, ਚਾਹੇ ਕੋਈ ਵੀ ਹੋਵੇ, ਔਰ ਇਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਹੈ।
ਮੈਡਮ, ਜਿੱਦਾਂ ਪੰਜਾਬ ਸਰਕਾਰ ਵੱਲੋਂ ਮੈਡੀਕਲ ਦੇ ਉੱਤੇ ਕਾਫੀ ਕੰਮ ਕੀਤਾ ਜਾ ਰਿਹਾ, ਮੁਹੱਲਾ ਕਲੀਨਿਕ ਖੁੱਲ੍ਹ ਗਏ ਆ, ਪਰ ਐਨ ਜੀ ਓ ਨੂੰ ਕੈਂਪ ਲਾਉਣ ਦੀ ਕੀ ਲੋੜ ਪੈ ਗਈ?
ਦੇਖੋ, ਕੈਂਪ ਤਾਂ ਜਿਸ ਤਰ੍ਹਾਂ ਹਲਕਾ ਦੇ ਵਿੱਚ ਬੜੀ ਸੰਘਣੀ ਆਬਾਦੀ ਆ ਅਤੇ ਜੇ ਮੈਂ ਗੱਲ ਕਰਾਂ, ਗਿਆਰਾਂ ਸਾਡੇ ਵਾਰਡ ਨੇ ਅਤੇ ਗਿਆਰਾਂ ਹੀ ਮੁਹੱਲਾ ਕਲੀਨਿਕ ਬਣੇ ਹੋਏ ਆ। ਲੇਕਿਨ ਅੱਜ ਕੱਲ੍ਹ ਲੋਕ ਇਹ ਚਾਹੁੰਦੇ ਆ ਵੀ ਘਰ ਦੇ ਨੇੜੇ ਮੁਹੱਲਾ ਕਲੀਨਿਕ ਗਿਆਰਾਂ ਬਣਾਉਣ ਦਾ ਮਤਲਬ ਇਹੀ ਹੈ ਵੀ ਹਰ ਘਰ ਦੇ ਨੇੜੇ ਇਲਾਜ ਪਹੁੰਚੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਮੁਹੱਲਾ ਕਲੀਨਿਕ ਖੋਲ੍ਹਾਂਗੇ ਤਾਂ ਕਿ ਲੋਕਾਂ ਨੂੰ ਜ਼ਿਆਦਾ ਦੂਰ ਇਲਾਜ ਲਈ ਜਾਣਾ ਨਾ ਪਵੇ।
ਹੂੰ। ਪੰਜਾਬ ਸਰਕਾਰ ਵੱਲੋਂ ਕਿੱਦਾਂ ਦਾ ਸਹਿਯੋਗ ਰਹੂਗਾ ਐਨ ਜੀ ਓ ਨੂੰ ਜਾਂ ਇਹਦੇ ਕੰਮ ਨੂੰ?
ਦੇਖੋ, ਪੰਜਾਬ ਸਰਕਾਰ ਸਮੇਂ-ਸਮੇਂ ਦੇ ਵਿੱਚ ਐਨ ਜੀ ਓ ਨੂੰ ਨਾਲ ਲੈ ਕੇ ਉਹਨਾਂ ਦੀ ਸਹਾਇਤਾ ਕਰਦੀ ਹੈ। ਪਿੱਛੇ ਵੀ ਅਸੀਂ ਸਾਰੇ ਪੰਜਾਬ ਦੇ ਐਨ ਜੀ ਓ ਬੁਲਾਏ ਸੀਗੇ, ਜਿੱਥੇ ਡਾਕਟਰ ਬਲਜੀਤ ਕੌਰ ਨੇ ਚੈੱਕ ਵੰਡੇ।
ਇੱਕ ਅ, ਛੋਟਾ ਜਿਹਾ ਸਵਾਲ ਸੀਗਾ ਜੀ, ਜਿਸ ਤਰ੍ਹਾਂ ਲੁਧਿਆਣਾ ਨੂੰ ਲੈ ਕੇ ਦੇਖੀਏ, ਨਗਰ ਨਿਗਮ 'ਚ ਕਮਿਸ਼ਨਰ ਵੱਲੋਂ ਆਰਡਰ ਕੀਤੇ ਗਏ ਆ ਕਿ ਸਰਕਾਰੀ ਫਾਈਲਾਂ ਪਾਰਟੀ ਆਪ ਜਮ੍ਹਾਂ ਕਰਾਏਗੀ ਖੁਦ, ਜਿਹਦਾ ਮਾਲਕੀ ਵਾਲਾ ਹੁੰਦਾ। ਪਰ ਉਹਦੇ ਵਿੱਚ ਦੇਖਿਆ ਗਿਆ, ਸਾਡੇ ਸਰਵੇ ਦੌਰਾਨ ਅਸੀਂ ਇਹ ਦੇਖਿਆ ਵੀ ਕਾਫੀ ਲੋਕ ਜੋ ਕੰਮ ਕਰ ਰਹੇ ਨੇ, ਨਗਰ ਨਿਗਮ ਦਾ ਕੰਮ ਕਰਦੇ ਨੇ, ਲੋਕਾਂ ਦੇ ਇੱਕ ਦੂਜੇ ਸਾਥ ਦੇ ਕੇ ਕੰਮ ਕਰਵਾਉਂਦੇ ਨੇ। ਤਾਂ ਉਹ ਕੀ ਇਹ ਆਰਡਰ ਜੋ ਕੀਤੇ ਗਏ ਆ ਉਹ ਸਹੀ ਹਨ? ਜਿੱਥੋਂ ਕਿ ਕਹਿਣਾ ਹੈ ਕਿ ਕਮਿਸ਼ਨਰ ਕਹਿ ਰਹੇ ਨੇ ਕਿ ਕਰਪਸ਼ਨ ਨੂੰ ਫਰਕ ਪਏਗਾ, ਪਰ ਪਾਰਟੀ ਆਂਦੀ ਫਾਈਲ ਜਮ੍ਹਾਂ ਕਰਾਉਂਦੀ ਚੱਲ ਜਾਂਦੀ, ਉਸ ਤੋਂ ਬਾਅਦ ਫਿਰ ਵੀ ਡੀਲ ਏਜੰਟ ਹੀ ਕਰ ਰਿਹਾ ਵਾ।
ਦੇਖੋ, ਜਿਹੜਾ ਸਾਡਾ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਬਾਨਵੇਂ ਵਿਧਾਇਕ ਬਣਾਏ, ਵਿਧਾਇਕ ਉਹ ਬਣਾਏ ਜਿਹੜੇ ਆਮ ਘਰਾਂ ਤੋਂ ਨੇ। ਲੇਕਿਨ ਸਾਡਾ ਇੱਕ ਪਿਛਲਾ ਪਰਸੈਪਸ਼ਨ ਚੱਲਿਆ ਹੁੰਦਾ ਵੀ ਮੇਰਾ ਕੰਮ ਜਲਦੀ ਹੋ ਜਾਏ, ਅਸੀਂ ਫਾਈਲ ਅੱਗੇ ਕੀਤੀ ਅਤੇ ਮੇਰਾ ਕੰਮ ਜਿਸ ਤਰ੍ਹਾਂ ਮੈਨੂੰ ਲਾਈਨ 'ਚ ਨਾ ਲੱਗਣਾ ਪਵੇ, ਕਿਸੇ ਤਰੀਕੇ ਮੇਰਾ ਕੰਮ ਹੋ ਜਾਏ। ਲੇਕਿਨ ਮੈਂ ਵੀ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਘਰ ਤੋਂ ਨਿਕਲ ਕੇ ਖੁਦ ਆਪਣੀਆਂ ਫਾਈਲਾਂ ਲੈ ਕੇ ਜਾਓ, ਆਪਣਾ ਕੰਮ ਆਪ ਕਰਵਾ ਕੇ ਜਾਓ, ਤਾਂ ਕਿ ਜਿਹੜੀ ਇਹ ਰਿਸ਼ਵਤ ਨੂੰ ਜਾਂ ਜਿਹੜੀ ਇਹ ਕਰਪਸ਼ਨ ਨੂੰ ਨੱਥ ਪਾਈ ਜਾਵੇ।
ਆਮ ਪਾਰਟੀ ਨੇ ਇੱਕ ਦਸ ਛਿਹੱਤਰ ਕੋਲ ਨੰਬਰ ਦਿੱਤਾ ਹੋਇਆ, ਜਿਹਦੇ ਵਿੱਚ ਕਹਿੰਦੇ ਅਫਸਰ ਘਰਾਂ 'ਚ ਆ ਕੇ ਕੰਮ ਕਰਨਗੇ। ਕਿਵੇਂ ਦੇਖਦੇ ਹੋ?
ਦੇਖ ਦੇਖੋ, ਇਹ ਜਿਹੜੀਆਂ ਸੁਵਿਧਾਵਾਂ ਤਰਤਾਲੀ ਦਿੱਤੀਆਂ ਘਰ ਬੈਠੇ, ਦਸ ਸੌ ਛਿਹੱਤਰ ਜਿਹੜਾ ਨੰਬਰ ਕੀਤਾ, ਅਤੇ ਲੋਕਾਂ ਨੇ, ਬਹੁਤ ਸਾਰੇ ਲੋਕਾਂ ਨੇ ਇਹਦਾ ਅੱਜ ਫਾਇਦਾ ਉਠਾ ਵੀ ਰਹੇ ਆ। ਔਰ ਜਿਹੜੀ ਲੋਕਾਂ ਦੀ ਦਫ਼ਤਰਾਂ ਦੇ ਵਿੱਚ ਵਾਰ-ਵਾਰ ਜਾ ਕੇ ਗੇੜੇ ਕੱਢਣ ਦੀ ਜਿਹੜੀ ਜਾਂ ਉੱਥੇ ਉਹਨਾਂ ਨੂੰ ਖੱਜਲ ਖੁਆਰੀ ਹੁੰਦੀ ਸੀ, ਉਹ ਤੋਂ ਇੱਕ ਬਹੁਤ ਵੱਡੀ ਰਾਹਤ ਮਿਲੇਗੀ। ਔਰ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਪੰਜਾਬ ਦੇ ਲਈ ਹਰ ਦਿਨ ਨਵੇਂ-ਨਵੇਂ ਫੈਸਲੇ ਲਏ ਆ, ਜਿਹੜੇ ਕਿ ਸੱਤਰ ਸਾਲਾਂ 'ਚ ਨਹੀਂ ਹੋਏ।
ਆਮ ਆਦਮੀ ਪਾਰਟੀ ਸਰਕਾਰ ਆਈ ਹੈਗੀ ਹੈ, ਜਗ੍ਹਾ ਜਗ੍ਹਾ ਦੇ ਉੱਤੇ ਬੋਰਡ ਲਗਾ ਦਿੱਤੇ ਹੋਏ ਘਰ ਘਰ ਰਾਸ਼ਨ ਵਿਤਰਿਤ ਕਰਨ ਦੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬ ਬੜੀ ਜਲਦੀ ਅਸੀਂ ਘਰ ਘਰ ਰਾਸ਼ਨ ਪਹੁੰਚਾ ਪਹੁੰਚਾਵਾਂਗੇ ਔਰ ਜੇ ਵਾਅਦਾ ਕੀਤਾ, ਜਿੰਨੇ ਵੀ ਅਸੀਂ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਆ, ਇੱਕ ਇੱਕ ਕਰਕੇ ਪੂਰਾ ਕਰ ਰਹੇ ਹਾਂ ਔਰ ਜਿਹੜੇ ਰਹਿ ਗਏ ਉਹ ਵੀ ਬੜੀ ਜਲਦੀ ਪੂਰੇ ਕਰਾਂਗੇ।
ਬੁਢਾਪਾ ਪੈਨਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਵਾਅਦੇ ਰਹਿ ਗਏ ਉਹ ਵੀ ਬੜੀ ਜਲਦੀ ਆਪਾਂ ਪੂਰੇ ਕਰਾਂਗੇ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨੇ ਸਾਡੇ 'ਤੇ ਇੰਨਾ ਵੱਡਾ ਮੈਂਡੇਟ ਦਿੱਤਾ, ਸਰਕਾਰ ਬਣਾਈ ਆ ਅਤੇ ਭਰੋਸਾ ਰੱਖਣ, ਇੱਕ ਇੱਕ ਵਾਅਦਾ ਪੂਰਾ ਕਰਾਂਗੇ। ਪੰਜ ਸਾਲ ਦਾ ਸਮਾਂ ਮੰਗਿਆ ਸੀ, ਪਹਿਲਾਂ ਅਸੀਂ ਹੈਲਥ ਨੂੰ ਲੈ ਕੇ, ਫਿਰ ਅਸੀਂ ਸਕੂਲਾਂ ਨੂੰ ਲੈ ਕੇ, ਫਿਰ ਅਸੀਂ ਬਿਜਲੀ ਫਰੀ ਦਿੱਤੀ ਆ ਔਰ ਇਹ ਵੀ ਵਾਅਦੇ ਬੜੀ ਜਲਦੀ ਪੂਰੇ ਕਰਾਂਗੇ।
ਪਬਲਿਕ ਦੇ ਨੀਲੇ ਕਾਰਡ ਕੱਟੇ ਗਏ ਸੀਗੇ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੇ ਬਹੁਤ ਸਾਰੇ ਪਰਿਵਾਰਾਂ ਦੇ ਨਾਮ ਨਹੀਂ ਹਜੇ ਤੱਕ ਹਾਜ਼ਰ ਹੋਏ ਸੀਗੇ ਵਿੱਚ, ਅਤੇ ਉਹ ਕਣਕ ਜਿਹੜੀ ਆ ਫਿਰ ਪਰਿਵਾਰਾਂ ਦੀ ਰਹਿ ਜਾਂਦੀ ਆ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਜਿਹੜੇ ਨੀ ਦੇਖੋ, ਜਿਹੜੇ ਨੀਲੇ ਕਾਰਡ ਕੱਟੇ ਗਏ ਆ ਉਹ ਦੁਬਾਰਾ ਚਾਲੂ ਹੋ ਗਏ ਆ ਔਰ ਜਿਨ੍ਹਾਂ ਪਰਿਵਾਰਾਂ ਦੇ ਮੈਂਬਰਾਂ ਦੇ ਨਾਮ ਕੱਟੇ ਗਏ ਆ ਉਹ ਡੀਪੂਆਂ 'ਤੇ ਜਾਣ, ਆਪਣੇ ਨਾਮ ਐਂਟਰ ਕਰਵਾ ਲੈਣ। ਔਰ ਜਿਹੜੇ ਕੁਛ ਕਾਰਡ ਰਹਿ ਗਏ ਜਾਂ ਜਿਹੜੇ ਪਰਿਵਾਰ ਰਹਿ ਗਏ ਜਿਨ੍ਹਾਂ ਦੇ ਕਾਰਡ ਅੱਜ ਤੱਕ ਬਣੇ ਨਹੀਂ, ਬੜੀ ਜਲਦੀ ਅਸੀਂ ਉਹਨਾਂ ਦੇ ਕਾਰਡ ਇਲੈਕਸ਼ਨ ਤੋਂ ਬਾਅਦ ਉਹ ਵੀ ਬਣਵਾਵਾਂਗੇ।
ਐਮਸੀ ਇਲੈਕਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਪਾਰਟੀ ਉਹ, ਅਸੀਂ ਹਰ ਦਿਨ ਇਲੈਕਸ਼ਨ ਲਈ ਤਿਆਰ ਆ। ਜਦੋਂ ਐਮ ਸੀ ਇਲੈਕਸ਼ਨਾਂ ਜਿਹੜੀਆਂ ਅਨਾਉਂਸ ਹੋ ਜਾਣਗੀਆਂ, ਸਾਡੀ ਤਿਆਰੀ ਉਹਨਾਂ ਲਈ ਵੀ ਆ।
ਕਦੋਂ ਤੱਕ ਕੋਡ ਆਫ ਕੰਡਕਟ ਦੇ ਚਾਂਸ ਹੈਗੇ?
ਜਦੋਂ ਵੀ ਕੋਡ ਆਫ ਕੰਡਕਟ the Ki election commission ਦਾ, ਚਾਹੇ ਸ਼ਾਮ ਨੂੰ ਲਾ ਦੇਣ।
ਧੰਨਵਾਦ।